ਨੂੰ ਫੜਨ ਲਈ ਨ ਮਾਯੋਗ ਸਾਡੇ ਡੀਆਈਜੀ ਬਾਰਡਰਿੰਗ ਡਾਟ ਨਾਨਕ ਸਿੰਘ ਅਤੇ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਕਾਸਮੀਰ ਆਈਪੀਐਸ ਇਹਨਾਂ ਵੱਲੋਂ ਮੜੇ ਅਸਰਾਂ ਤੇ ਨਤਕਾਨ ਲਈ ਇੱਕ ਮੁਹਿੰਮ ਅਸੀਂ ਵਧੀ ਹੋਈ ਸੀਗੀ ਉਹਦੇ ਤਹਿਤ ਕਾਦੀਆਂ ਪੁਲਿਸ ਨੂੰ ਬੜੀ ਸਫਲਤਾ ਹਾਸਲ ਹੋਈ ਹੈ ਕਿ 16 8 ਨੂੰ 16 ਤਰੀਕ ਨੂੰ ਇੰਦਰਜੀਤ ਸਿੰਘ ਜੋ ਕਿ ਰਜਾਤਾ ਰੋਡ ਕਾਦੀਆਂ ਦਾ ਹੀ ਰਹਿਣ ਵਾਲਾ ਹੈ ਤੇ ਇਹ ਆਪਣੇ ਪਰਿਵਾਰ ਸਮੇਤ ਡੇਰਾ ਬਾਬਾ ਨਾਨਕ ਗਿਆ ਹੋਇਆ ਸੀਗਾ ਜਦੋਂ ਇਹ ਦੁਪਹਿਰੇ ਘਰ ਆਇਆ ਤੇ ਇਹਨੇ ਆ ਕੇ ਦੇਖਿਆ ਤੇ ਇਹਨਾਂ ਦੇ ਦਰਵਾਜ਼ਾ ਟੁੱਟਾ ਪਿਆ ਸੀਗਾ ਅੰਦਰ ਤੇ ਸਮਾਨ ਸਾਰਾ ਖਿਲਰਿਆ ਹੋਇਆ ਸੀ ਫਿਰ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਦੀ ਉਹਦੇ ਅਕੋਰਡਿੰਗਲੀ ਅਸੀਂ ਪਰਚਾ ਦਰਜ ਕਰਕੇ ਤੇ ਐਸ ਐਚਓ ਕਾਦੀਆਂ ਇੰਸਪੈਕਟਰ ਗੁਰਮੀਤ ਸਿੰਘ ਨੇ ਆਪਣੀ ਟੀਮ ਦੇ ਨਾਲ ਕਾਫੀ ਮਿਹਨਤ ਕਰਦੇ ਹੋਏ ਦੋ ਦਿਨਾਂ ਦੇ ਵਿੱਚ ਹੀ ਇਹ ਇਹਦਾ ਬਿਲਕੁਲ ਬਲਾਈਂਡ ਚੋਰੀ ਸੀਗੀ ਇਹ ਇਹਨਾਂ ਬੰਦਿਆਂ ਨੂੰ ਹਿਮਾਚਲ ਤੋਂ ਜਿਹੜੇ ਉੱਥੋਂ ਦੇ ਰਹਿਣਾਲੇ ਸੀ ਇਹਨਾਂ ਨੂੰ ਫੜਿਆ ਤੇ ਫੜ ਕੇ ਤੇ ਉਹਨਾਂ ਜੋ ਚੋਰੀ ਹੋਇਆ ਸੋਨਾ ਉਹ ਵੀ ਬਰਾਮਦ ਕਰ ਲਿਆ ਹੈ ਤੇ ਇਹ ਤਿੰਨੇ ਤਿੰਨ ਦੋਸ਼ੀ ਇਹਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਏ ਜਿਹੜੇ ਹਿਮਾਚਲ ਦੇ ਦੋ ਬੰਦੇ ਹੈਗੇ ਉਹਨਾਂ ਦੇ ਪਹਿਲਾਂ ਵੀ ਪਰਚੇ ਇੱਕ ਤੇ 8 ਪਰਚੇ ਇੱਕ ਤੇ 6 ਪਰਚੇ ਇੱਕ ਤੇ 10 ਹੈ ਇੱਕ ਤੇ 6 ਪਰਚੇ ਇਹਨਾਂ ਨੂੰ ਕਾਦੀਆਂ ਤੋਂ ਹੀ ਕੀਤਾ ਜੀ ਇੱਥੇ ਕਿਹੜਾ ਕਿਹਦਾ ਉਹ ਹੈ ਉਹ ਵੀ ਮੰਡੀ ਦਾ ਹੀ ਆ ਸਾਰੇ ਤਿੰਨੇ ਹੈ ਉੱਧਰ ਦੇ ਹੀ ਆ ਜਿਨ੍ਹਾਂ ਨੇ ਚੋਰੀ ਕੀਤੀ ਆ ਤੇ ਤਿੰਨੇ ਹੀ ਹੁਣ ਆ ਚਲਦੇ ਹੈਗੇ ਸਾਰੇ ਅੱਜ ਹੀ ਗ੍ਰਿਫਤਾਰ ਕਰ ਲਏ ਆ ਬਾਕੀ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਫਿਰ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਦੇਖਾਂਗੇ ਵੀ ਹੋਰ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ ਅਕੋਰਡਿੰਗਲੀ ਅਸੀਂ ਉਹਨੂੰ ਇਨਵੈਸਟੀਗੇਸ਼ਨ ਦਾ ਇਸੇ ਦੇਖੋ ਇਹ ਹੈ ਤਾਂ ਕੋਈ ਲੇਬਰ ਸ਼ੇਬਰ ਤੇ ਮਤਲਬ ਦੱਸ ਕੇ ਵੀ ਅਸੀਂ ਲੇਬਰ ਦਾ ਕੰਮ ਕਰਦੇ ਆ ਪਰ ਕਰਨਾਲ ਕੰਮ ਇਹਨਾਂ ਦੀ ਕੋਈ ਕੋਈ ਜੀ ਰੈਸਟ੍ਰਿਕਸ਼ਨ ਹੈ ਕੋਈ ਹੋਰ ਬੰਦੇ ਦੀ ਪਰ ਇਹ ਆ ਵੀ ਇਹ ਫੜੇ ਗਏ ਆ ਹੁਣ ਇਹਨਾਂ ਕੋਲ ਸਾਰਾ maal ਵੀ ਰਹੀ ਰਿਕਵਰ ਕਰ ਲਿਆ ਬਾਕੀ ਹੁਣ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜਾ ਸਖਤੀ ਨਾਲ ਹੋਰ ਡੰਗਾਈ ਨਾ ਕੋਸ਼ਿਸ਼ ਕਰਾਂ ਇੱਕ ਹਾਰ ਹੈ ਤੇ ਆ ਕਾਂਟੇ ਆ ਦੋ ਜੋੜੇ ਕਾਂਟੇ ਆ ਕੈਸ਼ ਇਨ ਕ੍ਰਾਉਡ ਹੈ ਦਰਜੀਤ ਸਿੰਘ ਜੋ ਉਹਨਾਂ ਨੇ ਲਿਖਾਇਆ ਤੇ ਉਹ ਥੋੜਾ ਜਿਹਾ ਜ਼ਿਆਦਾ ਹੈਗਾ ਲਿਖਾਇਆ ਪਰ ਸਾਡੇ ਕੋਲ ਰਿਕਵਰੀ ਇੰਨੀ ਕੋਈ ਹੈ ਬਾਕੀ ਅਜੇ ਰਿਮਾਂਡ ਤੇ ਕਰਾਂਗੇ ਕਿ ਬਾਕੀ ਦੀ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰਾਂਗੇ ਫਿਰ ਤੁਹਾਨੂੰ ਦੱਸਿਆ ਜਾਈਏ 16 8 ਦੀ ਚੋਰੀ ਹੈ ਜੀ ਦੁਪਹਿਰ ਦੀ ਤੇ 18 ਨੂੰ ਅਸੀਂ ਗ੍ਰਿਫਤਾਰ ਕਰਤਾ